Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜਿਸ ਨੇ ਇਹਨਾਂ ਸ਼ਹੀਦਾਂ ਦੇ ਲਈ ਹਾਂ ਦਾ ਨਾਅਰਾ ਮਾਰਿਆ। ਆਪਾਂ ਸਾਰਿਆਂ ਨੂੰ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਬਾਰੇ ਪਤਾ ਹੈ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦੀ ਖਾਤਰ ਹਾਂ ਦਾ ਨਾਅਰਾ ਮਾਰਿਆ ਸੀ। ਸੂਬਾ ਸਰਹੰਦ ਨੂੰ ਇਹ ਕਹਿ ਕੇ ਕਿ ਇਹ ਨਿੱਕੇ ਨਿੱਕੇ ਬੱਚਿਆਂ ਦੇ ਉੱਤੇ ਜ਼ੁਲਮ ਕਰਨਾ, ਇਹਨਾਂ ਨੂੰ ਕੈਦ ਦੇ ਵਿੱਚ ਰੱਖਣਾ, ਇਹਨਾਂ ਨੂੰ ਸਜ਼ਾ ਦੇਣੀ ਇਸਲਾਮ ਦੇ ਖਿਲਾਫ ਹੈ, ਉਹ ਅਜਿਹਾ ਨਹੀਂ ਕਰ ਸਕਦਾ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਇੱਕ ਹੋਰ ਅਣਗੌਲਿਆ ਪਾਤਰ ਸਾਕਾ ਸਰਹੰਦ ਦਾ ਇੱਕ ਹੋਰ ਅਣਗੌਲੀ ਹੋਈ ਸ਼ਖਸੀਅਤ ਜਿਸ ਦਾ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ ਸਿੱਖ ਕੌਮ ਦੇ ਵਿੱਚ, ਉਹ ਹੈ ਬੇਗਮ ਜ਼ੈਨ ਮੁਨੀਮਾ ਉਰਫ ਬੇਗਮ ਜ਼ੈਨਾ। ਸੂਬਾ ਸਰਹੰਦ vajir Khan di begam zaina ਦੇ ਬਾਰੇ ਭਾਵੇਂ ਕਿ ਇਤਿਹਾਸਿਕ ਲਿਖਤਾਂ ਦੇ ਵਿੱਚ ਕਿਤੇ ਵੀ ਕੋਈ ਹਵਾਲਾ ਨਹੀਂ ਮਿਲਦਾ, ਪਰ ਪੰਥ ਪ੍ਰਵਾਨਿਤ ਵਿਦਵਾਨ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ ਕਲਗੀਧਰ ਚਮਤਕਾਰ। ਇਸ ਦੇ ਵਿੱਚ ਉਹਨਾਂ ਨੇ ਬੇਗਮ ਜ਼ੈਨਾ ਦੇ ਬਾਰੇ ਲਿਖਿਆ ਹੈ ਅਤੇ ਬੇਗਮ ਜ਼ੈਨਾ ਦੀ ਕੁਰਬਾਨੀ, ਉਸ ਦੇ ਸਿਦਕ ਨੂੰ ਬੜੇ ਹੀ ਬਖੂਬੀ ਢੰਗ ਦੇ ਨਾਲ ਬਿਆਨਿਆ ਹੈ। ਬੇਗਮ ਜ਼ੈਨਾ ਬਾਈ ਧਾਰ ਦੇ ਬਿਲੌਸਪੁਰ ਖੇਤਰ ਦੀ ਜੰਮਪਲ ਸੀ। ਇਹਦਾ ਮੂਲ ਹਿੰਦੂ ਰਾਜਪੂਤ ਘਰਾਣੇ ਦੇ ਨਾਲ ਸੀ ਅਤੇ ਇਸ ਦਾ ਨਾਮ ਸੀ ਬੀਬੀ ਭਾਗੋ। ਭਾਗੋ ਨੂੰ ਅਨੰਦਪੁਰ ਸਾਹਿਬ ਜਾਣ ਦਾ ਸੁਭਾਗ ਪ੍ਰਾਪਤ ਹੋਇਆ ਸੀ, ਜਦੋਂ ਕਿ ਭਾਗੋ ਦੀ ਮਾਤਾ, ਜਿਸ ਦਾ ਨਾਮ ਸੁਭਾਗੋ ਸੀ, ਆਪਣੇ ਪਤੀ ਦੇ ਨਾਲ ਗੁਰਦਰਬਾਰ ਦੇ ਵਿੱਚ ਸੇਵਾ ਕਰਦੀ ਸੀ। ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਵਾਸਤੇ ਗਈ ਸੀ, ਜੋ ਕਿ ਨਿੱਕੇ ਲਾਲਾਂ ਦੀ ਸੇਵਾ ਕਰ ਰਹੀ ਸੀ, ਉਹਨਾਂ ਦੀ ਸਾਂਭ ਸੰਭਾਲ ਕਰ ਰਹੀ ਸੀ। ਤਾਂ ਨੇੜਿਓਂ ਤੱਕਿਆ। ਉਸ ਵੇਲੇ ਭਾਗੋ ਨੇ ਉਸ ਜੋੜੀ ਨੂੰ, ਸੂਰਜ ਅਤੇ ਚੰਨ ਦੀ ਜੋੜੀ ਨੂੰ ਨੇੜਿਓਂ ਤੱਕਿਆ ਅਤੇ ਇਸ ਦੇ ਜ਼ਿਹਨ ਵਿੱਚ ਗੁਰੂ ਦੇ ਲਾਲਾਂ ਦਾ ਜਾਹੋ ਜਲਾਲ ਇਸ ਕਦਰ ਵਸ ਗਿਆ ਕਿ ਆਪਣੇ ਅੰਤਿਮ ਸਮੇਂ ਦੇ ਵਿੱਚ ਵੀ ਉਹ ਉਸ ਨੂੰ ਵਿਸਾਰ ਨਾ ਸਕੇ। ਸਮੇਂ ਨੇ ਅਜਿਹੀ ਕਰਵਟ ਲਈ ਕਿ ਭਾਗੋ ਦਾ ਵਿਆਹ ਸਰਹੰਦ ਖਿੱਤੇ ਦੇ ਇੱਕ ਪਿੰਡ ਵਿੱਚ ਤੈਅ ਹੋ ਗਿਆ, ਪਰ ਇਸ ਦਾ ਡੋਲਾ ਸਹੁਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਸੂਬਾ ਸਰਹੰਦ ਵਜ਼ੀਰ ਖਾਨ ਦੇ ਵੱਲੋਂ ਲੁੱਟ ਲਿਆ ਗਿਆ। ਕਿਹਾ ਜਾਂਦਾ ਹੈ ਕਿ ਸੂਬਾ ਸਰਹੰਦ ਸਰੂਪਵਤੀ ਭਾਗੋ ਦੇ ਸੁਭਾਅ ਦਾ ਪਹਿਲਾਂ ਤੋਂ ਹੀ ਇਲਮ ਸੀ ਤੇ ਮਹਿਲਾਂ ਦੇ ਵਿੱਚ ਪਹੁੰਚੀ ਭਾਗੋ ਨੂੰ ਉਹਦਾ ਦਿਲ ਜਿੱਤਣ ਦੇ ਵਾਸਤੇ, ਉਸ ਨੂੰ ਭਰਮਾਉਣ ਦੇ ਲਈ ਬੜਾ ਹੀ ਐਸ਼ੋ ਇਸ਼ਰਤ ਦਿੱਤਾ ਗਿਆ। ਉਸ ਨੂੰ ਕਾਫੀ ਕੁਝ ਦਿੱਤਾ ਗਿਆ, ਜੋ ਵੀ ਗਹਿਣਾ ਗੱਟਾ ਸੀ ਜਾਂ ਫਿਰ ਮਹਿਲਾਂ ਦਾ ਜੋ ਵੀ ਐਸ਼ੋ ਆਰਾਮ ਹੁੰਦਾ ਹੈ, ਉਹ ਸਾਰਾ ਕੁਝ ਉਸ ਨੂੰ ਦਿੱਤਾ ਗਿਆ। ਪਰ ਭਾਗੋ ਵੀ ਜ਼ਿਆਦਾ ਦੇਰ ਤੱਕ, ਕਿਉਂਕਿ ਮਹਿਲਾਂ ਦੇ ਵਿੱਚ ਆ ਗਈ ਸੀ, ਤਾਂ ਬਾਦਸ਼ਾਹੀ ਧੌਂਸ ਦੇ ਅੱਗੇ ਜ਼ਿਆਦਾ ਦੇਰ ਤੱਕ ਉਹ ਨਾ ਟਿਕ ਸਕੀ। ਉਸਨੇ ਆਪਣੇ ਹਥਿਆਰ ਜਿਹੜੇ ਉਹ ਸਿੱਟ ਦਿੱਤੇ ਆਪਣੇ ਇਮਾਨ ਦੀ ਖਾਤਰ। ਜ਼ਿਆਦਾ ਦੇਰ ਤੱਕ ਉਹ ਲੜਾਈ ਨਾ ਲੜ ਸਕੀ। ਆਖਿਰਕਾਰ ਉਸ ਦਾ ਨਿਕਾਹ ਹੋ ਗਿਆ ਵਜ਼ੀਰ ਖਾਂ ਦੇ ਨਾਲ। ਵਜ਼ੀਰ ਖਾਂ ਇਸ ਨੂੰ ਪਿਆਰ ਦੇ ਨਾਲ ਬੇਗਮ ਜ਼ੈਨਾ ਕਹਿ ਕੇ ਬੁਲਾਉਂਦਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਬੇਗਮ ਜ਼ੈਨਾ ਦੀ ਕੁੱਖੋਂ ਵਜ਼ੀਰ ਖਾਨ ਦੇ ਦੋ ਫਰਜ਼ੰਦ ਵੀ ਪੈਦਾ ਹੋਏ ਸਨ। ਪਰ ਜਦੋਂ ਹੁਣ ਛੋਟੇ ਸਾਹਿਬਜ਼ਾਦਿਆਂ ਦੇ ਵਾਸਤੇ ਫਤਵਾ ਸੁਣਾਇਆ ਗਿਆ ਕਿ ਇਹ ਨਿੱਕੇ ਨਿੱਕੇ ਲਾਲਾਂ ਨੂੰ, ਸੱਤ ਤੇ ਨੌ ਸਾਲ ਦੀ ਉਮਰ ਦੇ ਲਾਲਾਂ ਨੂੰ ਜਿਉਂਦੇ ਜੀ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਇਹ ਖਬਰ ਜਦੋਂ ਬੇਗਮ ਜ਼ੈਨਾ ਨੇ ਆਪਣੇ ਕੰਨੀਂ ਸੁਣੀ ਤਾਂ ਉਸ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਤੱਕੀ ਹੋਈ ਇਹ ਚੰਨ ਤੇ ਸੂਰਜ ਵਰਗੇ ਲਾਲਾਂ ਦੀ ਜੋੜੀ ਆਪਣੀਆਂ ਅੱਖਾਂ ਦੇ ਸਾਹਮਣੇ ਉਹ ਮਿਟਦੀ ਹੋਈ ਨਜ਼ਰ ਆਈ। ਉਸ ਦੀ ਰੂਹ ਕੰਬ ਉੱਠਦੀ ਹੈ, ਉਸ ਦਾ ਦਿਲ ਤੜਫਦਾ ਹੈ। ਬੇਸ਼ੱਕ ਉਹ ਇੱਥੇ ਗਹਿਣੇ ਗੱਟੇ ਦੇ ਵਿੱਚ ਆ ਗਈ, ਬਾਦਸ਼ਾਹੀ ਉਸ ਨੂੰ ਮਿਲ ਗਈ ਸੀ, ਐਸ਼ੋ ਆਰਾਮ ਦੇ ਵਿੱਚ ਸੀ। ਉਹ ਇੱਕ ਆਮ ਇਨਸਾਨ ਤੋਂ ਇੱਕ ਬੇਗਮ ਬਣ ਗਈ, ਰਾਣੀ ਬਣ ਗਈ। ਪਰ ਫਿਰ ਵੀ ਉਸ ਦੇ ਅੰਦਰ ਜੋ ਕੁਝ ਉਹਨੇ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਤੱਕਿਆ ਸੀ, ਉਹ ਅਜੇ ਤੱਕ ਮਿਟਿਆ ਨਹੀਂ ਸੀ। ਬੇਸ਼ੱਕ ਸ਼ਾਹੀ ਲਿਬਾਸ ਦੇ ਵਿੱਚ ਆ ਗਈ ਸੀ, ਪਰ ਉਸ ਦਾ ਜ਼ਮੀਰ ਜਿਹੜਾ ਉਹ ਮਰਿਆ ਨਹੀਂ ਸੀ। ਉਸ ਨੇ ਈਮਾਨੋਂ ਦੁਹਾਈ ਦੇ ਕੇ ਰੋ ਰੋ ਕੇ ਵਜ਼ੀਰ ਖਾਨ ਨੂੰ ਸਮਝਾ, ਪਰ ਉਸ ਉੱਪਰ ਕੋਈ ਅਸਰ ਨਾ ਦਿਸਿਆ। ਉਹ ਆਪਣੇ ਹੱਥੀਂ ਆਪਣੀ ਕਬਰ ਪੁੱਟਦਾ ਗਿਆ ਤੇ ਇਹ ਜਿਹੜੇ ਦੋ ਅੱਧ ਖਿੜੇ ਫੁੱਲ ਸੀ, ਨੀਹਾਂ ਦੇ ਵਿੱਚ ਖਾਮੋਸ਼ ਹੋ ਗਏ। ਇਹਨਾਂ ਅੱਧ ਖਿੜੇ ਫੁੱਲਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਵੇਲੇ ਧਰਤੀ ਕਲੇਜਿਓਂ ਫਟ ਗਈ। ਠੰਡੇ ਬੁਰਜ ਦੇ ਵਿੱਚ ਬੈਠੇ ਮਾਤਾ ਗੁਜਰੀ ਜੀ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ। ਕਹਿੰਦੇ ਨੇ ਕਿ ਮਨੁੱਖਤਾ ਤਾਂ ਹੀ ਰੋਈ ਤੇ ਅੰਬਰ ਨੇ ਲਹੂ ਦੇ ਅੱਥਰੂ ਕੇਰੇ। ਇਹ ਸੱਚਮੁੱਚ ਸਿਲਸਿਲਾ ਜਦੋਂ begam zaina ਨੇ ਆਪਣੇ ਕੰਨੀਂ ਸੁਣਿਆ, ਉਸ ਨੂੰ ਇਹ ਖਬਰ ਪਤਾ ਲੱਗੀ ਕਿ ਉਹਨਾਂ ਨਿੱਕੀਆਂ ਜਿੰਦਾਂ ਨੂੰ ਨੀਹਾਂ ਦੇ ਵਿੱਚ ਸੱਚਮੁੱਚ ਸ਼ਹੀਦ ਕਰ ਦਿੱਤਾ ਗਿਆ ਹੈ, ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਹੈ, ਤਾਂ begam zaina ਖੁਦ ਵੀ ਇੱਕ ਤੇਜ਼ ਸੰਗੀਨ ਕਟਾਰ ਲੈ ਕੇ ਉਸਨੇ ਆਪਣੇ ਕਲੇਜੇ ਦੇ ਵਿੱਚ ਮਾਰੀ ਤੇ ਆਪਣੇ ਆਪ ਨੂੰ ਖਤਮ ਕਰ ਦਿੱਤਾ। ਉਸ ਵੇਲੇ ਆਪਣੀ ਨਿਰਜਿੰਦ ਲੋਥ ਨੂੰ ਸੂਬੇ ਦੇ ਮਹਿਲਾਂ ਦੇ ਵਿੱਚ ਛੱਡ ਕੇ ਇਸ ਦੀ ਆਤਮਾ ਵੀ ਉਹਨਾਂ ਨਿੱਕੀਆਂ ਜਿੰਦਾਂ ਦੇ ਮਗਰ ਹੀ ਤੁਰ ਪਈ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।